ਕੰਗਣਾ ਜੀ ਆਪਣੀ ਧੀ ਹੈ। ਰੱਬ ਨੇ ਕਿਹਾ ਜਿਹੜਾ ਮਾੜਾ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰ। ਉਸ ਬੇਟੀ ਦਾ ਕੋਈ ਕਸੂਰ ਨਹੀਂ, ਜਿਹਨੇ ਮਾਰਿਆ ਉਹਦੇ ਥੱਪੜ, ਉਹਦੀ ਮਾਂ ਉਸ ਕਿਸਾਨ ਅੰਦੋਲਨ ਦੇ ਵਿੱਚ ਸੀਗੀ ਜਿਨ੍ਹਾਂ ਨੂੰ ਉਹ ਕਹਿੰਦੀ ਹੈ ਕਿਰਾਏ ਤੇ ਲਿਆਂਦੀਆਂ ਹੋਈਆਂ। ਇਹਦੇ ਨਾਲ ਦਾ ਇੱਕ ਹੋਰ ਚੈਪਟਰ ਹੈ ਹੰਸ ਰਾਜ ਹੰਸ, ਜਿਹੜਾ ਕਿ ਇਹ ਕਹਿੰਦਾ ਕਿ 2 ਤਰੀਕ ਆਉਣ ਦਿਓ, ਫਿਰ ਤੁਹਾਨੂੰ ਸਬਕ ਸਿਖਾਵਾਂਗੇ।
ਬਿਲਕੁਲ ਜੀ।
ਇਹ ਫਿਲਮ ਆਪਣੇ ਸਭ ਦੀ ਸਾਂਝੀ ਹੈ, ਬੇਸ਼ੱਕ ਇਹ ਪੰਜਾਬ ਤੇ ਹਰਿਆਣੇ ਦਾ ਕਲਚਰ ਹੈ। ਇਹ ਬੇਸਿਕਲੀ ਇੱਕ ਪਿਆਰ ਦੀ ਕਹਾਣੀ ਹੈ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਪਿਆਰ ਹੈ ਉਹੀ ਸਾਰਾ ਕੁਛ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿਰਦਾਰ ਇੱਕ ਇਹੋ ਜਿਹਾ ਬਣ ਗਿਆ ਜਿਹਨੂੰ ਦੇਖ ਕੇ ਉਹਦੇ ਨਾਲ ਪਿਆਰ ਜਿਹਾ ਹੋ ਜਾਂਦਾ, ਯਾਰ ਇਹ ਵੀ ਕਿੱਡਾ ਇਨੋਸੈਂਟ ਜਿਹਾ ਬੰਦਾ।
ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ nirpakh post ਤੇ। ਇਸ ਟਾਈਮ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ, ਉਹ ਇੱਕ ਜਿਉਂਦੀ ਐਗਜ਼ਾਮਪਲ ਹੈ ਸਾਰਿਆਂ ਲਈ। ਇਸ ਟਾਈਮ ਸਾਡੇ ਨਾਲ ਯੋਗਰਾਜ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਯੋਗਰਾਜ ਸਿੰਘ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਪੁੱਤਰ ਜੀ।
ਬਾਪੂ ਜੀ, ਅੱਜ ਗੱਲ ਕਰਦੇ ਹਾਂ, ਤੁਹਾਡੀ ਫਿਲਮ ਆ ਰਹੀ ਹੈ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕੁੜੀ ਹਰਿਆਣੇ ਵੱਲ੍ਹ ਦੀ। ਇਸ ਫਿਲਮ ਦੇ ਜਦੋਂ ਆਪਾਂ ਟ੍ਰੇਲਰ ਦੇਖਿਆ, ਗਾਣਾ ਸੁਣਿਆ, ਆਪਾਂ ਸਾਰੇ ਇੱਕੋ ਹੀ ਆ, ਚਾਹੇ ਸਰਕਾਰ ਸਾਨੂੰ ਵੰਡਣ ਦੀ ਕੋਸ਼ਿਸ਼ ਕਰਦੀ ਹੈ। ਤੁਹਾਡਾ ਕੀ ਕਹਿਣਾ ਇਸ ਗੱਲ ਬਾਰੇ?
ਮੈਂ ਸਮਝਦਾ ਕਿ ਜਿਸ ਤਰ੍ਹਾਂ ਤੁਸੀਂ ਇਹ ਫਿਲਮ ਦੀ ਗੱਲ ਕੀਤੀ ਹੈ,
ਹਾਂਜੀ,
ਇਹ ਫਿਲਮਾਂ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ ਨੇ, ਪਰ ਫਿਲਮ ਬਣਾਉਣ ਵਾਲੇ ਵੀ ਚਾਹੀਦੇ ਹੈ ਜਿਹੜੇ ਦਰਸਾਉਂਦੇ ਹੈ ਵੀ ਆਪਾਂ ਕਿਹੋ ਜਿਹਾ ਰੰਗ ਰੂਪ, ਕਿਹੋ ਜਿਹੀ ਬੋਲੀ ਹੋਵੇ, ਹੈ ਆਪਾਂ ਰੱਬ ਦੇ ਸਾਰੇ ਅੰਸ਼ ਤੇ ਇੱਕੋ ਹੀ ਭਾਈਚਾਰਾ ਹੈ, ਭਾਵੇਂ ਹਰਿਆਣਾ ਹੈ, ਪੰਜਾਬ ਹੈ, ਭਾਵੇਂ ਹਿਮਾਚਲ ਹੈ, ਭਾਵੇਂ ਰਾਜਸਥਾਨ ਹੈ, ਤਾਂ ਆਪਾਂ ਹਿੰਦੁਸਤਾਨ ਨਹੀਂ, ਠੀਕ ਹੈ। ਸੋ ਇਹ ਫਿਲਮ ਇੱਕ ਬੜੀ ਕਾਮੇਡੀ ਫਿਲਮ ਹੈ ਔਰ ਬੜੀ ਇੱਕ ਸਿੱਖਿਆ ਵਾਲੀ ਪਿਕਚਰ ਹੈ ਜਿਹਦੇ ਵਿੱਚ ਦੋ ਕਲਚਰਾਂ ਨੂੰ ਇਕੱਠਾ ਦਿਖਾਇਆ ਗਿਆ।
ਬਿਲਕੁਲ ਜੀ।
ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ ਕਿ ਮਹਾਰਾਜ ਨੇ ਮੈਨੂੰ ਇਸ ਉਮਰ ਦੇ ਵਿੱਚ ਕੰਮ ਦਿੱਤਾ ਹੈ ਔਰ ਮੈਂ ਉਸ ਕੰਮ ਨੂੰ ਬਾਖੂਬੀ ਗੁਰੂ ਦੀ ਕਿਰਪਾ ਨਾਲ ਨਿਭਾ ਰਿਹਾ। ਔਰ ਤੁਸੀਂ ਮੁਬਾਰਕ ਦਿੱਤੀ ਹੈ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਇਹ ਫਿਲਮ ਆਪਣੇ ਸਭ ਦੀ ਸਾਂਝੀ ਹੈ, ਬੇਸ਼ੱਕ ਇਹ ਪੰਜਾਬ ਤੇ ਹਰਿਆਣੇ ਦਾ ਕਲਚਰ ਹੈ। ਇਹ ਬੇਸਿਕਲੀ ਇੱਕ ਪਿਆਰ ਦੀ ਕਹਾਣੀ ਹੈ ਕਿ ਜ਼ਿੰਦਗੀ ਦੇ ਵਿੱਚ ਜਿਹੜਾ ਪਿਆਰ ਹੈ ਉਹੀ ਸਾਰਾ ਕੁਛ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹਾਂਜੀ।
ਇਸ ਵਾਰ ਫਿਲਮ 'ਚ ਰੋਲ ਕਿਹੋ ਜਿਹਾ ਸਾਨੂੰ ਸੁਣਨ 'ਚ ਮਿਲ ਰਿਹਾ, ਬਿਲਕੁਲ ਅਲੱਗ ਜਿਹਾ ਮਿਲ ਰਿਹਾ, ਕਿਹੋ ਜਿਹਾ ਮਿਲ ਰਿਹਾ ਰੋਲ ਇਸ ਵਾਰ, ਤੁਸੀਂ ਕਿਹੋ ਜਿਹਾ ਦਿਖ ਰਹੇ ਸਾਨੂੰ?
ਨਹੀਂ ਲੱਗਦਾ ਨਹੀਂ, ਮੈਂ <clears throat> ਕਾਮੇਡੀ ਰੋਲਸ ਸ਼ੁਰੂ ਕੀਤੇ ਸੀ, ਗੋਰਿਆਂ ਨੂੰ ਦਫਾ ਕਰੋ, ਸ਼ਾਇਦ ਤੁਸੀਂ ਉਦੋਂ ਬੜੇ ਛੋਟੇ ਹੋਣੇ ਹੋ, ਉਦੋਂ ਸ਼ੁਰੂ ਕੀਤਾ ਸੀ ਅਤੇ ਉਸ ਤੋਂ ਬਾਅਦ ਫਿਰ ਲਵ ਪੰਜਾਬ ਕੀਤਾ ਸੀ, ਫਿਰ ਉਹਦੇ ਵਿੱਚ ਮੈਨੂੰ ਅਵਾਰਡਸ ਵੀ ਮਿਲੇ। ਹਾਲਾਂਕਿ ਕਾਮੇਡੀ ਮੇਰਾ ਟਰੈਕ ਹੈ ਨਹੀਂ, ਪਰ ਮੈਨੂੰ ਇਹ ਲੱਗਦਾ ਹੁੰਦਾ ਕਈ ਵਾਰੀ ਕਿ ਸ਼ਾਇਦ ਰੱਬ ਨੇ ਇਹ ਵੀ ਇੱਕ ਕਲਾ ਬਖਸ਼ੀ ਹੈ। ਤਾਂ ਇਸ ਫਿਲਮ ਦੇ ਵਿੱਚ ਅਸੀਂ ਜਦ ਸ਼ੁਰੂ ਕੀਤਾ ਸੀ ਕਿਰਦਾਰ ਤੇ ਸਾਨੂੰ ਐ ਨਹੀਂ ਸੀ ਪਤਾ ਕਿਸ ਡਾਇਮੈਂਸ਼ਨ 'ਤੇ ਇਹਨੂੰ ਲੈ ਕੇ ਜਾਣਾ, ਤਾਂ ਉਹ ਜੋ ਕੁਝ ਵੀ ਜਬੜ ਆਉਂਦਾ ਸੀ ਮਾਰੀ ਗਏ, ਡਾਇਲੋਗਸ ਬੋਲੀ ਗਏ, ਕੰਮ ਕਰੀ ਗਏ। ਥੋੜ੍ਹੀ ਜਿਹੀ ਗਾਈਡੈਂਸ ਮਿਲ ਗਈ ਡਾਇਰੈਕਟਰ ਤੋਂ, ਥੋੜ੍ਹਾ ਪ੍ਰੋਡਿਊਸਰ ਸਾਹਿਬ ਨੇ ਬੜਾ ਮਦਦ ਕੀਤੀ। ਸੋ I think ਉਹ ਕਿਰਦਾਰ ਇੱਕ ਇਹੋ ਜਿਹਾ ਬਣ ਗਿਆ ਜਿਹਨੂੰ ਦੇਖ ਕੇ ਉਹਦੇ ਨਾਲ ਪਿਆਰ ਜਿਹਾ ਹੋ ਜਾਂਦਾ ਯਾਰ, ਇਹ ਵੀ ਕਿੱਡਾ ਇਨੋਸੈਂਟ ਜਿਹਾ ਬੰਦਾ।
ਬਿਲਕੁਲ ਜੀ।
ਸੋ I think ਮੈਨੂੰ ਬੜਾ ਸ਼ੌਕ ਹੈ ਕਿ ਹਰ ਫਿਲਮ ਦੇ ਵਿੱਚ ਮੈਂ ਡਿਫਰੈਂਟ ਡਿਫਰੈਂਟ ਕਿਰਦਾਰ ਕਰਾਂ।
ਬਾਪੂ ਜੀ, ਤੁਸੀਂ ਨਾ ਕਈਆਂ ਲਈ ਰੋਲ ਮਾਡਲ ਹੋ। ਜਿਵੇਂ ਕਿ ਆਪਾਂ ਗੱਲ ਕਰ ਲਈਏ, ਤੁਹਾਡੀ 70 ਇਅਰਸ ਤੋਂ ਵੱਧ ਉਮਰ ਹੋਈ ਨਹੀਂ ਇਸ ਟਾਈਮ 'ਤੇ, ਤੇ ਤੁਸੀਂ ਕ੍ਰਿਕਟ ਵੀ ਸਿਖਾ ਰਹੇ ਹੋ, ਬਹੁਤ ਵੱਡੀ ਗੱਲ, ਕਿਉਂਕਿ ਜਿਹੜੇ ਇਸ ਟਾਈਮ ਦੇ ਲੋਕ ਆ ਜਾਂਦੇ ਏਜ 'ਚ ਕਹਿ ਦਿੰਦੇ ਕਿ ਬਈ ਮੇਰੇ ਮਤਲਬ ਦੀ ਕੋਈ ਕੰਮ ਨਹੀਂ ਹੈ, ਮੈਂ ਬੈਠਾ ਘਰੇ, ਤੂੰ ਕਰਨਾ ਜੋ ਕਰ, ਪਰ ਮੈਨੂੰ ਕੋਈ ਮਤਲਬ ਨਹੀਂ।
ਹਾਂਜੀ।
ਪਰ ਤੁਹਾਡੇ ਵੱਲ ਦੇਖੀਏ, ਤੁਸੀਂ ਘਰੇ ਨਹੀਂ ਬੈਠਦੇ, ਫਿਲਮਾਂ ਕਰਦੇ ਹੋ, ਕਦੀ ਆਪਣੀ ਅਕੈਡਮੀ ਚਲਾ ਰਹੇ ਹੋ। ਤੁਹਾਨੂੰ ਨਹੀਂ ਹੁੰਦਾ ਕਿ ਮੈਂ ਘਰੇ ਬੈਠਾ ਆਰਾਮ ਨਾਲ?
ਨਹੀਂ ਬੇਟਾ ਪੁੱਤ, ਗੱਲ ਇਹ ਹੈ, ਹੁਣ ਤੂੰ ਉਮਰ ਤੇਰੀ ਛੋਟੀ ਹੈ, ਦੋ ਗੱਲਾਂ ਜ਼ਿੰਦਗੀ 'ਚ ਮੇਰੀਆਂ ਸਿੱਖ ਲਾ।
ਹਾਂਜੀ ਬਾਪੂ ਜੀ।
ਇੱਕ ਤਾਂ ਰੱਬ ਮੂਹਰੇ ਅਰਦਾਸ ਰੋਜ਼ ਕਰਨੀ ਹੈ, ਗੁਰੂਆਂ ਮੂਹਰੇ ਅਰਦਾਸ ਰੋਜ਼ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅਰਦਾਸ ਰੋਜ਼ ਕਰਨੀ ਹੈ, ਸ਼ਹੀਦਾਂ ਸਿੰਘਾਂ ਦੇ ਮੂਹਰੇ ਅਰਦਾਸ ਕਰਨੀ, ਬਾਬਾ ਦੀਪ ਸਿੰਘ ਜੀ ਮੂਹਰੇ ਅਰਦਾਸ ਕਰਨੀ, ਮਹਾਰਾਜ ਮੇਰੇ ਸਵਾਸ ਸਵਾਸ ਰੋਮ ਰੋਮ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਨਾਮ ਜਪਾ ਦੇ, ਮੈਨੂੰ ਨਾਮ ਜਪਾ, ਮੈਨੂੰ ਬਾਣੀ ਪੜ੍ਹਾ, ਮੈਨੂੰ ਆਪਣਾ ਬਣਾ। ਇੱਕ ਤਾਂ ਇਹ ਅਰਦਾਸ ਹੈ। ਦੂਜੀ ਅਰਦਾਸ ਹੈ ਆਪਣਾ ਜਿਸਮ ਦੀ ਅਰਦਾਸ ਹੈ ਕਿ ਮੈਨੂੰ ਤੂੰ ਬਲ ਬਖਸ਼ੀ, ਸ਼ਕਤੀ ਬਖਸ਼ੀ, ਮੈਨੂੰ ਤੂੰ ਤੰਦਰੁਸਤ ਰੱਖੀ। ਤੰਦਰੁਸਤੀ ਆਊਗੀ ਜਦ ਆਪਾਂ ਸਰੀਰ ਤੋਂ ਕੰਮ ਲਵਾਂਗੇ, ਜਿੰਮ ਜਾਵਾਂਗੇ, ਖੇਡਾਂਗੇ, ਫਿਲਮਾਂ ਕਰਾਂਗੇ, ਭੱਜਾਂਗੇ, ਦੌੜਾਂਗੇ, ਤਾਂ ਆਪਣਾ ਸਰੀਰ ਜਿਹੜਾ ਸਵਸਥ ਰਹੂਗਾ, ਉਹਦੇ ਨਾਲ ਆਪਾਂ ਬੁੱਢੇ ਨਹੀਂ ਹੋਵਾਂਗੇ।
ਕੰਮ ਲਵਾਂਗੇ ਜੀ। ਬਿਲਕੁਲ ਜੀ।
ਇੱਕ ਹੈਗੀ ਖੁਰਾਕ, ਨਸ਼ਾ ਨਹੀਂ ਕਰਨਾ, ਜਿਵੇਂ ਕੋਈ ਸ਼ਰਾਬ ਨਹੀਂ, ਫੀਮ ਨਹੀਂ, ਕੁਛ ਨਹੀਂ, ਕੋਈ ਨਸ਼ਾ ਨਹੀਂ, ਅਤੇ ਉਹ ਚੰਗੀ ਖੁਰਾਕ ਖਾਣੀ।
ਖੁਰਾਕ।
ਐਡਾ ਕੁ ਆਪਣਾ ਢਿੱਡ ਹੈ, ਇਹਦੇ ਵਿੱਚ ਪਾ ਲੈਂਦੇ ਇੰਨਾ ਸਾਰਾ, ਆਹ ਵੀ ਖਾ ਲਾ, ਆਹ ਵੀ ਖਾ ਲਾ, ਨਹੀਂ, ਇੰਨਾ ਕੁ ਢਿੱਡ ਹੈ ਅਤੇ ਇੰਨਾ ਕੁ 7-8 ਵਾਰੀ ਰੋਜ਼ ਖਾਣਾ, ਅਤੇ ਉਹ ਤੁਹਾਡੇ ਸਰੀਰ ਨੂੰ ਪਤਲਾ ਰੱਖੂ, ਤੰਦਰੁਸਤ ਰੱਖੂ, ਤਕੜਾ ਰੱਖੂ ਅਤੇ ਤੁਸੀਂ ਬੁੱਢੇ ਨਹੀਂ ਹੋਵੋਗੇ।
ਹਾਂਜੀ।
ਪਰ ਉਹਦੇ ਵਿੱਚ ਤਿੰਨੇ ਚੀਜ਼ਾਂ ਜਿਹੜੀਆਂ ਇਕੱਠੀਆਂ ਹੋਣੀਆਂ ਚਾਹੀਦੀਆਂ। ਇੱਕ ਤੁਹਾਨੂੰ ਆਲਾ ਦੁਆਲਾ ਪਿਆਰ ਦਿਖਣਾ ਚਾਹੀਦਾ, ਸਾਰੇ 'ਚ ਰੱਬ ਦਿਖਣਾ ਚਾਹੀਦਾ ਵੀ ਉਹ ਵੀ ਰੱਬ, ਉਹਦੇ 'ਚ ਵੀ ਰੱਬ ਹੈ, ਇਹਦੇ 'ਚ ਵੀ ਰੱਬ ਹੈ, ਧੀ ਹੈ। ਇੱਕ ਕਿਰਦਾਰ ਹੈ, ਵੱਡੀ ਮਾਂ ਬਰਾਬਰ ਦੀ ਭੈਣ ਅਤੇ ਛੋਟੀ ਧੀ। ਇਹ ਚੀਜ਼ਾਂ ਪੰਜ ਤੱਤ ਤੁਸੀਂ ਆਪਣੇ 'ਚ ਕਰ ਲਓ, ਤੁਸੀਂ ਜ਼ਿੰਦਗੀ 'ਚ ਕਦੇ ਬੁੱਢੇ ਹੋ ਹੀ ਨਹੀਂ ਸਕਦੇ।
ਬਿਲਕੁਲ ਬਾਪੂ, ਜਿੱਦਾਂ ਨਾ ਆਪਾਂ ਤੁਹਾਨੂੰ ਦੇਖਿਆ, ਤੁਸੀਂ ਪੰਜਾਬ ਦੇ ਬਾਰੇ ਹਮੇਸ਼ਾ ਗੱਲਾਂ ਕਰਦੇ ਰਹਿੰਦੇ ਹੋ। ਹੁਣ ਪੰਜਾਬ ਦੇ ਮੁੱਦੇ ਜਿਹੜੀ ਗੰਭੀਰ ਬਣੇ ਹੋਏ ਹੈ, ਜਿਵੇਂ ਕਿ ਪਰਸੋਂ ਇੱਕ ਘਟਨਾ ਦੇਖਣ ਨੂੰ ਮਿਲਦੀ ਹੈ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ? ਜਿਵੇਂ ਕਿ ਕੰਗਣਾ ਰਣੌਤ ਜੀ ਨੂੰ ਇੱਕ ਥੱਪੜ ਵੱਜਦਾ ਹੈ, ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਮੈਂ ਇਕੱਲੀ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਸਾਰੇ ਦੇਸ਼ ਦੀ ਗੱਲ ਕਰਦਾ। ਪੰਜਾਬ ਦੇਸ਼ ਦਾ ਹਿੱਸਾ।
ਬਿਲਕੁਲ ਜੀ।
ਮੈਨੂੰ ਫਿਕਰ ਮੇਰੇ ਦੇਸ਼ ਦੀ ਹੈ, ਦੇਸ਼ ਦੇ ਲੋਕਾਂ ਦੀ ਹੈ।
ਠੀਕ ਹੈ ਜੀ।
ਪੰਜਾਬ ਦੀ ਫਿਕਰ ਇਸ ਕਰਕੇ ਹੈ ਕਿਉਂਕਿ ਮੈਂ ਪੰਜਾਬ 'ਚ ਪੈਦਾ ਹੋਇਆ, ਉਹ ਮੇਰੀ ਮਾਂ ਹੈ, ਬਾਕੀ ਸਾਰੀਆਂ ਮੇਰੀਆਂ ਮਾਵਾਂ ਹੀ ਨੇ।
ਹਾਂਜੀ। ਹਾਂਜੀ।
ਹੁਣ ਤੁਸੀਂ ਹੋ, ਕਿੰਨੇ ਸਾਲ ਦੇ ਹੋ ਤੁਸੀਂ?
ਮੈਂ ਬਾਪੂ ਜੀ 15 ਸਾਲ ਦਾ।
15 ਸਾਲ ਦੇ ਹੋ।
ਤੁਹਾਨੂੰ ਮਾਂ-ਬਾਪ ਨੇ ਜੋ ਸਿਖਾਇਆ ਤੁਸੀਂ ਸਿੱਖ ਲਿਆ।
ਹਾਂਜੀ।
ਸੰਸਕਾਰ, ਵੱਡੇ ਦੀ ਇੱਜ਼ਤ ਕਰਨੀ, ਪਿਆਰ ਕਰਨੀ, ਜੇ ਕਿਸੇ ਨੇ ਕੁਝ ਕਹਿ ਤਾ ਤਾਂ ਵੀ ਹਜਮ ਕਰਨਾ, ਪਾਠ ਕਰਨਾ, ਰੱਬ ਦੀ ਪੂਜਾ ਕਰਨੀ।
ਹਾਂਜੀ।
ਇਸੇ ਕਰਕੇ ਤੁਸੀਂ ਕਿਸਾਨ ਅੰਦੋਲਨ ਦੇ ਵਿੱਚ ਤੁਹਾਡਾ ਜਨਮ ਦਿਨ ਮਨਾਇਆ ਸੀ, ਤੁਹਾਡੇ ਯਾਦ ਹੋਊਗਾ, ਤੁਸੀਂ ਛੋਟੇ ਜਿਹੇ ਸੀ, 4 ਕੁ ਸਾਲ ਹੋ ਗਏ ਇਸ ਗੱਲ ਨੂੰ।
ਹਾਂਜੀ।
ਜੋ ਸੰਸਕਾਰ ਤੁਹਾਡੇ ਮਾਂ-ਬਾਪ ਨੇ ਦਿੱਤੇ ਆ, ਤੁਸੀਂ ਉਹੋ ਜਿਹੇ ਹੈ। ਤੁਸੀਂ ਧੀ ਨੂੰ, ਕਿਸੇ ਨੂੰ, ਭੈਣ ਨੂੰ, ਕਿਸੇ ਨੂੰ ਕਹੋਗੇ ਭਾਈ ਤੂੰ ਅੱਤਵਾਦੀ ਹੈ?
ਬਿਲਕੁਲ ਵੀ ਨਹੀਂ।
ਜਾਂ ਤੂੰ ਵਿਕਿਆ ਹੋਇਆ, ਜਾਂ ਤੂੰ ਕਿਰਾਏ 'ਤੇ ਆਈ ਹੋਈ ਹੈ, ਤੂੰ ਬੁੜੀ ਤੇ ਬੁੜਾ, ਇਹ ਤੁਸੀਂ ਕਹੋਗੇ?
ਨਹੀਂ ਜੀ। ਬਿਲਕੁਲ ਵੀ ਨਹੀਂ ਜੀ।
ਕਿਉਂ ਨਹੀਂ ਕਹੋਗੇ? ਕਿਉਂਕਿ ਤੁਹਾਨੂੰ ਸੰਸਕਾਰ, ਪੜ੍ਹਾਈ ਤੁਹਾਨੂੰ ਘਰੋਂ ਇਹੋ ਜਿਹੀ ਮਿਲੀ ਹੋਈ ਹੈ।
ਕਿਉਂਕਿ ਸੰਸਕਾਰ ਦਿੱਤੇ। ਬਿਲਕੁਲ ਜੀ।
ਜਿਹੜੇ ਬੱਚੇ, ਜਿਹੜੀਆਂ ਬੱਚੇ, ਖਾਸ ਕਰ ਆਹ ਧੀਆਂ ਆਪਣੀਆਂ ਬੈਠੀਆਂ, ਇਹਨਾਂ ਨੂੰ ਪੁੱਛੋ ਵੀ ਤੁਸੀਂ ਬਜ਼ੁਰਗਾਂ ਨੂੰ ਕੀ ਲੈ ਕੇ ਕਹਿ ਕੇ ਬੁਲਾਉਂਗੇ? ਮੈਨੂੰ ਕੀ ਕਹਿਣਗੇ? ਉਹ ਬੁੜਿਆ, ਇਹ ਕਹਿਣੇ ਬਾਪੂ ਜੀ, ਹੈ ਨਾ?
ਨਹੀਂ। ਬਾਪੂ ਜੀ, ਬਿਲਕੁਲ।
ਕਿਉਂਕਿ ਉਹਨਾਂ ਨੂੰ ਸੰਸਕਾਰ ਮਿਲਿਆ ਹੋਇਆ, ਬੇਸ਼ੱਕ ਉਹ ਕੋਈ ਵੀ ਕੰਮ ਕਰ ਰਿਹਾ। ਇਸੇ ਤਰ੍ਹਾਂ ਕੰਗਣਾ ਜੀ ਆਪਣੀ ਧੀ ਹੈ।
ਬਿਲਕੁਲ।
ਰੱਬ ਨੇ ਕਿਹਾ ਜਿਹੜਾ ਮਾੜਾ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰ, ਨਹੀਂ ਨਹੀਂ ਬਣਦਾ ਫਿਰ ਉਹਦੇ ਆਪਣੇ ਕਰਮ ਆ।
ਕਰੋ। ਸਹੀ।
ਉਹ ਧੀ ਹੈ ਸਾਡੀ, ਉਹਨੂੰ ਸੰਸਕਾਰ ਹੀ ਮਾੜੇ ਮਿਲੇ ਹੋਏ ਹੈ। ਉਹਨੂੰ ਸੰਸਕਾਰ ਕਿਹੋ ਜਿਹੇ ਮਿਲੇ ਨੇ, ਉਹ ਇਹੋ ਜਿਹੇ ਜਿਹੋ ਜਿਹੀ ਬਣ ਗਈ। ਫਿਰ ਮੁੜ ਕੇ ਸੰਸਕਾਰ ਇਹ ਕਰਤਾ ਧਰਤਾ ਜਿਹੜੇ ਪੋਲੀਟੀਸ਼ਨ ਨੇ ਉਹਨਾਂ ਨੇ ਦਿੱਤੇ ਹੋਏ ਨੇ।
ਬਿਲਕੁਲ।
ਫਿਰ ਕੁਛ ਧਮਕੀ ਹੈ, ਫਿਰ ਕੁਛ ਪੈਸੇ ਦਾ ਲਾਲਚ ਹੈ, ਕੁਛ ਪਾਵਰ ਦਾ ਲਾਲਚ ਹੈ। ਉਸ ਬੇਟੀ ਦਾ ਕੋਈ ਕਸੂਰ ਨਹੀਂ। ਜਿਹਨੇ ਮਾਰਿਆ ਉਹਦੇ ਥੱਪੜ, ਉਹਦੀ ਮਾਂ ਉਸ ਕਿਸਾਨ ਅੰਦੋਲਨ ਦੇ ਵਿੱਚ ਸੀਗੀ, ਜਿਨ੍ਹਾਂ ਨੂੰ ਉਹ ਕਹਿੰਦੀ ਹੈ ਕਿਰਾਏ 'ਤੇ ਲਿਆਂਦੀਆਂ ਹੋਈਆਂ। ਇਹਦੇ ਨਾਲ ਦਾ ਇੱਕ ਹੋਰ ਚੈਪਟਰ ਹੈ ਹੰਸਰਾਜ ਹੰਸ, ਜਿਹੜਾ ਕਿ ਇਹ ਕਹਿੰਦਾ ਕਿ 2 ਤਰੀਕ ਆਉਣ ਦਿਓ, ਫਿਰ ਤੁਹਾਨੂੰ ਸਬਕ ਸਿਖਾਵਾਂਗੇ।
ਹੰਸ। ਬਿਲਕੁਲ ਜੀ।
ਹੁਣ ਤੁਸੀਂ ਮੈਨੂੰ ਦੱਸੋ ਵੀ ਇਹੋ ਜਿਹੇ ਲੋਕ, ਸ਼ੈਤਾਨ ਲੋਕ, ਸ਼ੈਤਾਨ ਆਤਮਾ, ਜਿਹੜੇ ਆਪਣੀ ਹੀ ਧਰਤੀ ਦਾ, ਆਪਣੇ ਹੀ ਦੇਸ਼ ਦਾ, ਆਪਣੇ ਹੀ ਪੰਜਾਬ ਦਾ, ਆਪਣੇ ਹੀ ਸਟੇਟ ਦਾ ਖਾ ਕੇ ਹਰਾਮ ਕਰਦੇ ਨੇ, ਉਹਨਾਂ ਦਾ ਕਸੂਰ ਕੋਈ ਨਹੀਂ, ਉਹਨਾਂ ਦੇ ਕਰਮ ਇੱਦਾਂ ਦੇ ਨੇ।
ਕਰਮ।
ਗੁਰੂ ਨੇ ਆਖਿਆ ਤੇਰਾ ਕੋਈ ਕਸੂਰ ਨਹੀਂ, ਤੇਰੇ ਕਰਮ ਇੱਦਾਂ ਦੇ ਨੇ। ਆਹ ਤੁਸੀਂ ਫਿਲਮ ਦੇਖੋ ਕੁੜੀ ਹਰਿਆਣੇ ਵੱਲ੍ਹ ਦੀ, ਤੁਹਾਨੂੰ ਇਸ ਫਿਲਮ ਤੋਂ ਦੇਖਣ ਤੋਂ ਬਾਅਦ ਪਤਾ ਲੱਗੂਗਾ ਕਿ ਜਿੰਨੇ ਵੀ ਬੰਦੇ ਅਲੱਗ-ਅਲੱਗ ਹੋਏ ਸੀ, ਉਹ ਇੱਕ ਜਗ੍ਹਾ ਆ ਕੇ ਇੱਕ ਪਰਿਵਾਰ ਬਣ ਗਿਆ, ਵੀ ਇੱਕ ਹਰਿਆਣੇ ਦਾ, ਇੱਕ ਪੰਜਾਬ ਦਾ। ਤਾਂ ਉਸੇ ਪਰਿਵਾਰ ਦੇ ਵਿੱਚ ਸਾਰੇ ਰਿਸ਼ਤੇ ਹੋ ਗਏ ਤੇ ਉਹ ਪਰਿਵਾਰ ਇੱਕ ਕਹਿੰਦਾ ਕਹਾਉਂਦਾ ਇੱਕ ਮੁਜੱਸਮਾ ਬਣ ਗਿਆ ਪਿਆਰ ਦਾ। ਸੋ ਆਹ ਗੱਲ ਹੈ।
ਬਾਪੂ ਜੀ, ਤੁਸੀਂ ਗੱਲ ਕਰ ਰਹੇ ਹੰਸਰਾਜ ਹੰਸ ਦੀ, ਜਦੋਂ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ, ਤੁਹਾਡੇ ਨਾਲ ਗੱਲ ਨਹੀਂ ਹੋਈ? ਤੁਸੀਂ ਗੱਲ ਨਹੀਂ ਕੀਤੀ ਕਿ ਤੂੰ ਕਿੱਦਾਂ ਦੇ ਬਿਆਨ ਦੇ ਰਿਹਾ?
ਮੇਰੇ ਨਾਲ ਗੱਲ ਹੋਈ।
ਮਤਲਬ ਤੁਸੀਂ ਕਹੀ ਹੋਏ ਉਹਨੂੰ?
ਉਹਨੇ ਪਹਿਲਾਂ ਗੱਲ ਕੀਤੀ ਸੀ, ਮੈਂ ਇਹੋ ਜਿਹੇ ਬੰਦਿਆਂ ਦੇ ਨੇੜੇ ਬਹਿਣਾ, ਉਹਨਾਂ ਦੀ ਗੱਲ ਕਰਨਾ। ਉਹ ਮੈਨੂੰ ਇੱਕ ਇੱਥੇ ਮਿਲਿਆ ਸੀ ਫੰਕਸ਼ਨ 'ਚ, ਅਵਾਰਡ ਫੰਕਸ਼ਨ 'ਚ, ਤੇ ਉਹਨੇ ਪਿੱਛੇ ਆ ਕੇ ਪਿੱਠ 'ਤੇ ਮੇਰੇ ਹੱਥ ਰੱਖ ਕੇ ਕਿਹਾ, ਬਾਈ ਜੀ ਮੈਨੂੰ ਮਾਫ ਕਰ ਦਿਓ।
ਓਕੇ।
ਤੇ ਮੈਂ ਚਾਂਟਾ ਹੀ ਨਹੀਂ ਮਾਰਿਆ ਉਹਦੇ।
ਅੱਛਾ ਜੀ।
ਮੈਂ ਉਹਨੂੰ ਕਿਹਾ ਹੱਥ ਚੱਕ ਤੇ ਪਾਸੇ ਹੋ ਜਾ, ਜਾ ਉੱਥੇ। ਤੇ ਬੜੇ ਪ੍ਰੈਸ ਵਾਲਿਆਂ ਨੇ ਵੀ ਦੇਖਿਆ ਉੱਥੇ, ਦੁਨੀਆ ਨੇ ਵੀ ਦੇਖਿਆ।
ਅੱਛਾ ਜੀ। ਓਕੇ।
ਮੈਂ ਉਹਨੂੰ ਕਿਹਾ ਕੁਛ ਨਹੀਂ, ਜੇ ਹੋਰ ਥਾਂ ਹੁੰਦੀ ਮੈਂ ਢਾਹ ਲੈਣਾ ਸੀ।
ਅੱਛਾ ਜੀ।
ਜਿਹੜਾ ਉਹਨੇ ਬਿਆਨ ਆ ਦਿੱਤਾ, ਇਹਦੀ ਸਜ਼ਾ ਮੈਂ ਨਹੀਂ ਦੇਣੀ।
ਹੂੰ ਹੂੰ ਹੂੰ।
ਮੈਂ ਕੌਣ ਆ?
ਕੁਛ।
ਹੈ, ਇਹਦੀ ਸਜ਼ਾ ਰੱਬ ਦੇਊਗਾ ਔਰ ਐਸੀ ਦੇਊਗਾ ਕਿ ਜ਼ਿੰਦਗੀ ਦੇ ਵਿੱਚ ਭਾਂਡੇ ਵਿਕ ਜਾਣਗੇ ਇਹਦੇ। ਇਹ ਉਹ ਮੌਤ ਮਰੂਗਾ ਜਿਹੜਾ ਜ਼ਿੰਦਗੀ ਦੇ ਵਿੱਚ ਕਦੇ ਸੋਚੀ ਨਹੀਂ ਹੋਣੀ। ਇਹ ਖੁਦਾ ਦੀ ਗੱਲ ਹੈ, ਮੇਰੀ ਗੱਲ ਨਹੀਂ। ਗਾਲ ਉਹਨੇ ਰੱਬ ਨੂੰ ਕੱਢੀ ਹੈ। ਜੇ ਕਿਸਾਨ ਨੂੰ ਬੁਰਾ ਭਲਾ ਕਹੋਗੇ ਤਾਂ ਰੱਬ ਨੂੰ ਕਹੋਗੇ, ਕਿਉਂਕਿ ਜਿਹੜੀ ਕਿਸਾਨ ਜਾਂ ਉਹ ਰੋਟੀ ਪਾਉਂਦਾ, ਰੋਟੀ ਕੌਣ ਦਿੰਦਾ? ਰੱਬ। ਤੇ ਕਿਸਾਨ ਕੌਣ ਹੈ ਰੋਟੀ ਦੇਣ ਵਾਲਾ? ਤੁਸੀਂ ਉਹਨਾਂ ਦੇ ਬਜ਼ੁਰਗਾਂ ਨੂੰ ਗਾਲਾਂ ਕੱਢੋਗੇ, ਕਹੋਗੇ ਦਿਖਾਵਾਂਗੇ। ਇਹ ਸੰਸਕਾਰ ਤੁਹਾਨੂੰ ਲੋਕਾਂ ਦਾ ਹੈ। ਇਸੇ ਕਰਕੇ ਅੱਜ ਹਿੰਦੁਸਤਾਨ ਦੇ ਵਿੱਚ ਇਹ ਹਾਲ ਆ ਨਾ, ਕਿਉਂਕਿ ਅਸੀਂ ਵੱਡੇ ਛੋਟੇ ਦੀ ਸ਼ਰਮ ਭੁੱਲ ਗਏ ਹਾਂ।
ਬਿਲਕੁਲ, ਉੱਦਮ ਕੀਤੀ।
ਜਿਸ ਪੰਜਾਬ ਦੀ ਧਰਤੀ ਤੇ ਰੋਟੀ ਖਾਧੀ ਹੈ, ਜਿਸ ਪੰਜਾਬ ਦੀ ਧਰਤੀ ਤੇ ਰਿਹਾ, ਜਿਸ ਕਿਸਾਨਾਂ ਨੂੰ ਪੈਸੇ ਦਿੱਤੇ, ਕਣਕਾਂ ਦਿੱਤੀਆਂ, ਠੂਠਾ ਹੁੰਦਾ ਸੀ ਇਹਦੇ ਕੋਲ, ਤੇ ਉਹ ਅੱਜ ਬਣ ਕੇ ਐਮਪੀ ਤੇ ਤਾਕਤ ਲੈ ਕੇ ਇਹ ਕਹਿੰਦਾ ਮੈਂ ਤੁਹਾਨੂੰ ਸਬਕ ਸਿਖਾਊਂਗਾ, ਇਹਦਾ ਹਾਲ ਤੁਹਾਨੂੰ ਮੈਂ ਦੱਸੂੰਗਾ ਕੀ ਹੋਊਗਾ।
ਬਿਲਕੁਲ ਜੀ, ਤੇ ਧੰਨਵਾਦ ਬਾਪੂ ਜੀ ਸਾਡੇ ਨਾਲ ਜੁੜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਸੋ ਤੁਸੀਂ ਸੁਣ ਰਹੇ ਸੀ ਕਿ ਯੋਗਰਾਜ ਸਿੰਘ ਜੀ ਨੂੰ। ਤੁਹਾਨੂੰ ਇਹਨਾਂ ਦੇ ਵਿਚਾਰ ਕਿਹੋ ਜਿਹੇ ਲੱਗੇ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਹੁਣ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।